ਚੋਰੀ ਦੀਆਂ ਵਾਰਦਾਤਾਂ ਬਹੁਤ ਸੁਣੀਆਂ ਹੋਣਗੀਆਂ, ਪਰ ਕਿਸੇ ਥਾਣੇਦਾਰ ਤੇ ਸਰਕਾਰੀ ਅਧਿਆਪਕ ਦੇ ਪੁੱਤਰ ਨੇ ਚੋਰੀ ਕੀਤੀ ਹੋਵੇ, ਇਸ ਤਰ੍ਹਾਂ ਦਾ ਪਹਿਲਾ ਮਾਮਲਾ ਬਟਾਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਥਾਣੇਦਾਰ ਤੇ ਅਧਿਆਪਕ ਦੇ ਪੁੱਤਰ ਨੇ ਰਿਟਾਇਰਡ ਫੌਜੀ ਦੇ ਸ਼ੋਰੂਮ ਤੇ ਲੱਖਾਂ ਰੁਪਏ ਦੀ ਚੋਰੀ ਕੀਤੀ ਹੈ ਤੇ ਇਸ ਪੂਰੀ ਘਟਨਾ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ।
2 ਸਾਲ ਤੋਂ ਮੈਂ ਕੱਪੜੇ ਦਾ ਦੁਕਾਨ ਚਲਾ ਰਿਹਾ ਤੇ ਮੇਰੀ ਦੁਕਾਨ ਤੇ ਰਾਤ ਨੂੰ ਚੋਰਾਂ ਵੱਲੋਂ ਕੰਧ ਪਾੜ ਕੇ ਚੋਰੀ ਕੀਤੀ ਗਈ ਆ ਤੇ ਮੇਰਾ ਕਾਫੀ ਨੁਕਸਾਨ ਕਰ ਗਏ ਆ। ਮੈਂ ਚਾਹੁੰਦਾ ਕਿ ਇਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਆਹ ਚੋਰੀ ਜਿਹੜੀ ਆ, ਇੱਕ ਥਾਣੇਦਾਰ ਦਾ ਮੁੰਡਾ, ਇੱਕ ਸਰਕਾਰੀ ਮਾਸਟਰ ਦਾ ਮੁੰਡਾ, ਦੋਵੇਂ ਚੰਗੇ ਘਰਾਂ ਦੇ ਮੁੰਡੇ, ਉੱਤੇ ਤੱਕ ਪਹੁੰਚ ਇਹਨਾਂ ਦੀ, ਇਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ। ਮੈਂ ਚਾਹੁੰਦਾ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਹਿਰਾਸਤ ਵਿੱਚ ਲਿਆ ਜਾਵੇ, ਮੇਰਾ ਸਮਾਨ ਬਰਾਮਦ ਕੀਤਾ ਜਾਵੇ। ਮੈਂ ਇਹੋ ਅਪੀਲ ਕਰਦਾ ਵਾਂ ਕਿ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਮੇਰਾ ਸਮਾਨ ਤਕਰੀਬਨ 5,40,000 ਦਾ ਸਮਾਨ ਸੀ, ਜਿਹਦੇ ਵਿੱਚ ਅਨਸਟਿਚ ਸੂਟ ਸੀ, ਪੈਕ ਸਮਾਨ ਸੀਗਾ ਜੋ ਨਵਾਂ ਸਮਾਨ ਆਇਆ, ਮਨਿਆਰੀ ਦਾ ਸਮਾਨ, ਪੈਂਟ ਕੋਟ। ਉਹ ਡੇਢ ਘੰਟਾ ਚੋਰੀ ਕਰਦੇ ਰਹੇ। 11:45 ਤੋਂ ਅੰਦਰ ਵੜ ਗਏ ਆ ਤੇ 12:31 ਤੱਕ ਨਿਡਰ ਹੋ ਕੇ, ਬੇਖੌਫ ਹੋ ਕੇ ਉਹਨਾਂ ਨੇ ਚੋਰੀ ਕੀਤੀ ਆ ਕਿ ਸਾਨੂੰ ਹਰ ਵਾਰੀ ਛਡਾ ਲੈਂਦੇ ਆ, ਸਾਡੇ ਮਗਰ ਪਹੁੰਚ ਹੈਗੀ ਆ। ਇਹਨਾਂ ਕੋਲ ਸਾਨੂੰ ਖਤਰਾ ਵੀ ਆ ਕਿ ਆ ਦੁਬਾਰਾ ਨਾ ਸਾਡੀ ਚੋਰੀ ਕਰਨ, ਸਾਨੂੰ ਸੱਟ ਪੇਟ ਨਾ ਲਾਉਣ। ਅਸੀਂ ਗਰੀਬ ਬੰਦੇ, ਫੌਜ ਦੀ ਨੌਕਰੀ ਕਰਕੇ ਆਇਆ ਵਾਂ, ਆਪਣਾ ਟਾਈਮ ਪਾਸ ਕਰਨ ਡਿਆ ਸੀ ਤੇ ਇਹਨਾਂ ਕੋਲ ਬਹੁਤ ਜ਼ਿਆਦਾ ਖਤਰਾ ਵੀ ਆ ਮੈਨੂੰ।
ਹਾਂਜੀ, ਮੇਰਾ ਬੇਟਾ ਅਮਰੀਕ ਸਿੰਘ ਫੌਜ ਚੋਂ ਰਿਟਾਇਰ ਹੋ ਗਏ ਤੇ ਉਹਨਾਂ ਦੁਕਾਨ ਖੋਲ੍ਹੀ ਹੈ ਕੱਪੜੇ ਦੀ। ਤੇ ਕੱਪੜੇ ਦੀ ਦੁਕਾਨ ਇਸ ਕਰਕੇ ਖੋਲ੍ਹੀ ਹੈ ਵੀ ਮਾੜਾ ਮੋਟਾ ਪਰਿਵਾਰ ਜਿਹੜਾ ਕਿ ਨਹੀਂ ਸੌਖਾ ਗੁਜ਼ਾਰਾ ਚੱਲ ਜਾਵੇ। ਇਹਨਾਂ ਆਣ ਕੇ ਚੋਰਾਂ ਨੇ ਸਾਡੀ ਦੁਕਾਨ ਬੰਦ ਕਰਾਉਣ ਵਾਸਤੇ ਇਹਨਾਂ ਨੇ ਜੋ ਚੋਰੀ ਕੀਤੀ ਆ, ਸਾਡਾ ਬਹੁਤ ਨੁਕਸਾਨ ਹੋਇਆ। ਕੱਪੜਾ ਕੱਢ ਕੇ ਲੈ ਗਏ ਆ, ਹੋਰ ਸਮਾਨ ਜੋ ਕੋਟ ਕਾਟ ਜੋ ਵੀ ਹੈਗੇ ਚੀਜ਼ਾਂ ਬੜੀਆਂ ਚੁੱਕ ਕੇ ਲੈ ਗਏ।
ਜਦੋਂ ਇੱਦਾਂ ਦੇ ਹਾਲਾਤ ਬਣ ਜਾਂਦੇ, ਫਿਰ ਕਿਤੇ ਨਾ ਕਿਤੇ ਮਨ ਵਿੱਚ
ਹਾਂ, ਜਦੋਂ ਇੱਦਾਂ ਹਾਲਾਤ ਬਣ ਜਾਂਦੇ, ਮਨ ਨੂੰ ਜਿਹੜਾ ਕਿ ਨਹੀਂ ਮਨ ਨੂੰ ਖਰਾਬ ਹੁੰਦਾ ਵੀ ਇਹ ਕੰਮ ਕਰਨਾ ਤੇ ਘਰ ਬੈਠੇ ਰਹਿੰਦੇ ਉਹ ਚੰਗਾ ਹੈ।
ਮਿਹਨਤ ਦੀ ਕਮਾਈ।
ਹਾਂਜੀ, ਮਿਹਨਤ ਦੀ ਕਮਾਈ ਜਿਹੜੀ ਕਿ ਨਹੀਂ ਉਹ ਚੋਰੀ ਹੋ ਗਈ ਆ। ਤੇ ਜਿਹੜੇ ਚੋਰ ਆ, ਇੱਕ ਥਾਣੇਦਾਰ ਦਾ ਮੁੰਡਾ, ਇੱਕ ਮਾਸਟਰ ਦਾ ਮੁੰਡਾ, ਤੇ ਉਹਨਾਂ ਨੇ ਚੋਰੀ ਕੀਤੀ, ਉਹਨਾਂ ਦੀ ਪਹੁੰਚ ਉੱਤੇ ਤੱਕ ਆ। ਤੇ ਬਾਕੀ ਸਾਨੂੰ ਤਾਂ ਉਹਨਾਂ ਕੋਲ ਖਤਰਾ ਤੇ ਮੁੜ ਕੇ ਅੱਗੋਂ ਪਿੱਛੋਂ ਸੱਟ ਪੇਟ ਨਾ ਲਾ ਜਾਣਾ ਤੇ ਹੋਰ ਨਾ ਨੁਕਸਾਨ ਕਰ ਜਾਣਾ।
ਪੁਲਿਸ ਨੂੰ ਸ਼ਿਕਾਇਤ ਲਿਖਾਉਣ ਤੋਂ ਬਾਅਦ ਪੁਲਿਸ ਕੀ ਕਹਿੰਦੀ?
ਅਸੀਂ ਪੁਲਿਸ ਨੂੰ ਸ਼ਿਕਾਇਤ ਲਿਖਾਈ ਆ ਤੇ ਪੁਲਿਸ ਕਹਿੰਦੇ ਵੀ ਅਸੀਂ ਜਾਂਦੇ ਹਾਂ, ਬੰਦੇ ਫੜਨ ਜਾਂਦੇ ਹਾਂ, FIR ਦਰਜ ਕੀਤੀ ਇਹਨਾਂ ਨੇ। ਕਹਿੰਦੇ ਮੈਂ ਹੁਣ ਵੀ ਗਏ ਆ, ਸ਼ਾਮਾਂ ਨੂੰ ਗੇੜਾ ਮਾਰਿਆ, ਅਗਲੇ ਦਿਨ ਵੀ ਅਸੀਂ ਰੋਜ਼ ਇੱਕ ਦੋ ਵਾਰੀ ਜਾਂਦੇ ਹਾਂ, ਬੰਦੇ ਪੇਸ਼ ਨਹੀਂ ਹੁੰਦੇ।
ਲੱਗਦਾ ਪੁਲਿਸ ਕਾਰਵਾਈ ਸਹੀ ਕਰਨ ਦੀ ਕੋਈ?
ਨਹੀਂ, ਸਾਨੂੰ ਨਹੀਂ ਯਕੀਨ ਨਹੀਂ ਹੈਗਾ ਇਹਨਾਂ ਵੀ ਫੜ ਜਾਣਗੇ, ਕੀ ਕੀ ਕਰਨਗੇ। ਸਾਨੂੰ ਯਕੀਨ ਕਹਿੰਦੇ ਦਿੰਦੇ ਆ ਵੀ ਤੁਸੀਂ ਯਕੀਨ ਵਾ ਕਰੋ, ਅਸੀਂ ਬੰਦੇ ਫੜ ਕੇ ਛੱਡਣੇ ਆ, ਪਰ ਸਾਨੂੰ ਨਹੀਂ ਯਕੀਨ ਆਉਂਦਾ ਵੀ ਬੰਦੇ ਫੜ ਲੈਣਗੇ, ਕੀ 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 ਕਰਨਾ। ਬੰਦੇ ਬਾਹਰੋਂ ਬਾਹਰ ਇੱਦਾਂ ਜ਼ਮਾਨਤ ਕਰਾ ਲੈਣਗੇ, ਸਾਨੂੰ ਤੇ ਕੋਈ ਮਸਲਾ ਹੱਲ ਨਹੀਂ ਜਾਪਦਾ।
ਇਸ ਦੇ ਸਬੰਧ ਚ ਅਮਰੀਕ ਸਿੰਘ ਸਾਨੂੰ ਸੁਲੱਖਣ ਸਿੰਘ ਦੇ ਬਿਆਨ ਤੇ FIR ਦਰਜ ਕੀਤੀ ਹੈ। ਮੁਕੱਦਮਾ ਨੰਬਰ 13, ਜੁਰਮ 457 380 IPC, 22 ਨੇਮ FIR ਆ ਦੋਸ਼ੀਆਂ ਦੇ ਖਿਲਾਫ। ਉਹ ਆਦੀ ਦੋਸ਼ੀ ਨੇ, ਮਤਲਬ ਚੋਰੀਆਂ ਕਰਦੇ ਨੇ, ਘਰਾਂ ਤੋਂ ਫਰਾਰ ਨੇ। ਇਸ ਟਾਈਮ ਰੋਜ਼ ਰੇਡ ਕਰਦੇ, ਹੁਣ ਵੀ ਕਰਕੇ ਆਏ ਆਪਾਂ। ਜਲਦੀ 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 ਇਹਨਾਂ ਨੂੰ ਫੜ ਕੇ ਕੋਰਟ 'ਚ ਪੇਸ਼ ਕਰਾਂਗੇ, ਬਰਾਮਦੀ ਕਰਾਂਗੇ ਇਹਨਾਂ ਤੋਂ।
ਸਾਨੂੰ ਪਤਾ ਚੱਲਿਆ ਕਿ ਇੱਕ ਇਹਦੇ ਵਿੱਚੋਂ ਥਾਣੇਦਾਰ ਦਾ ਬੇਟਾ ਵਾ ਤੇ ਇੱਕ ਅਧਿਆਪਕ ਦਾ ਬੇਟਾ।
ਹੋ ਸਕਦਾ ਜੀ, ਪਰ ਆਪਾਂ ਫੜ ਕੇ ਫਿਰ ਫਿਰ ਪੇਸ਼ ਕਰਾਂਗੇ, ਪਤਾ ਲੱਗੇਗਾ ਵੀ ਕਿੱਥੇ ਅੰਦਰ ਦੇ ਅਧਿਆਪਕ ਦਾ।